ਖਾਲਸਾ ਪੰਥ ਦਾ ਜੀਵਨ ਇਤਿਹਾਸ ਆਪ ਜੀ ਲੜੀਵਾਰ ਸਰਵਣ ਕਰ ਰਹੇ ਹੋ। ਧੰਨ ਬਾਬਾ ਬਘੇਲ ਸਿੰਘ ਜੀ। ਖਾਲਸਾ ਪੰਥ ਦਿੱਲੀ ਵਿਖੇ ਜਾ ਕਰਕੇ ਸਿੰਘਾਂ ਨੇ ਜਦੋਂ ਦੇਖਿਆ ਬਾਦਸ਼ਾਹ ਨੇ ਕਿ ਦਿੱਲੀ ਤੇ ਕਬਜ਼ਾ ਸਿੰਘਾਂ ਦਾ ਹੋ ਰਿਹਾ ਹੈ, ਔਰ ਉਹਨੇ ਆਖਿਆ ਹੋਰ ਕੋਈ ਚਾਰਾ ਨਹੀਂ, ਮੀਟਿੰਗ ਸੱਦੀ, ਕਿਉਂਕਿ ਬੇਗਮ ਸਿਮਰੋ ਜਿਹੜੀ ਹੈ ਕੋਈ ਸਮਝੌਤਾ ਕਰਾ ਸਕਦੀ ਹੈ ਸਰਦਾਰ ਬਘੇਲ ਸਿੰਘ ਦੇ ਨਾਲ, ਕਿਉਂਕਿ ਉਹਨਾਂ ਦੀ ਧਰਮ ਦੀ ਭੈਣ ਬਣੀ ਹੋਈ। ਬੇਗਮ ਨੂੰ ਬੁਲਾਇਆ ਮਹਿਲਾਂ ਦੇ ਵਿੱਚ, ਮੀਟਿੰਗ ਵਿੱਚ ਸੱਦਿਆ ਗਿਆ। ਉਹਨੇ ਦੱਸਿਆ ਕਿ ਤੁਸੀਂ ਬੜਾ ਅਨਰਥ ਕੀਤਾ ਹੈ, ਇਸ ਕਰਕੇ ਸਿੰਘਾਂ ਦੇ ਅੱਗੇ ਜੋ ਪੇਸ਼ਕਾਰੀ ਰੱਖੀ ਜਾਏਗੀ ਉਹ ਤੁਹਾਨੂੰ ਹੁਕਮ ਮੰਨਣਾ ਪਏਗਾ। ਬੇਗਮ ਸਿਮਰੋ ਨੇ ਸੰਧੀ ਕਰਵਾਈ ਬਾਦਸ਼ਾਹ ਦੇ ਨਾਲ। ਛੇ ਆਨੇ ਜਿਹੜੇ ਸੀ ਬਾਦਸ਼ਾਹ ਰੱਖੇਗਾ, ਚਾਰ ਆਨੇ ਜਿਹੜੇ ਸਾਨੂੰ ਖਾਲਸਾ ਪੰਥ ਨੂੰ ਮਿਲਣਗੇ। ਔਰ ਫਿਰ ਬਾਦਸ਼ਾਹ ਕਹਿਣ ਲੱਗਿਆ ਸਿੰਘਾਂ ਨੂੰ ਕਹੋ ਕਿ ਹੁਣ ਲੁੱਟ ਮਾਰ ਨਾ ਕਰਨ। ਸਰਦਾਰ ਬਘੇਲ ਸਿੰਘ ਨੇ ਬਾਦਸ਼ਾਹ ਨੂੰ ਕਿਹਾ ਕਿ ਤੁਸੀਂ ਆਪਣਾ ਡੇਰਾ ਜਿਹੜਾ ਹੈ ਉਹ ਬਾਹਰ ਲੈ ਕੇ ਆਉਣਾ ਕਰੋ, ਤਾਂ ਕਿ ਫਿਰ ਸਿੰਘਾਂ ਨੂੰ ਕਿਹਾ ਜਾਏਗਾ ਵੀ ਹੁਣ ਬਾਦਸ਼ਾਹ ਆ ਗਿਆ, ਇਸ ਕਰਕੇ ਹੁਣ ਤੁਸੀਂ ਵਾਪਸ ਆ ਜਾਓ। ਬਾਦਸ਼ਾਹ ਮਹਿਲਾਂ ਤੋਂ ਬਾਹਰ ਆਇਆ, ਮਰਹੱਟੇ ਆਦਿ ਫੌਜ ਜਿਹੜੀ ਸੀ ਉਹਦੇ ਨਾਲ ਆ ਕੇ ਬੈਠੀ। ਫਿਰ ਸਿੰਘਾਂ ਨੂੰ ਸਰਦਾਰ ਬਘੇਲ ਸਿੰਘ ਨੇ ਕਿਹਾ ਕਿ ਸਾਰੇ ਜਣੇ ਇੱਕ ਥਾਂ ਤੇ ਇਕੱਠੇ ਹੋਵੋ। ਸਬਜ਼ੀ ਮੰਡੀ ਦੇ ਕੋਲ ਸਿੰਘਾਂ ਨੇ ਆਪਣਾ ਪੱਕਾ ਡੇਰਾ ਸੀ ਉਹ ਰੱਖਿਆ। ਔਰ ਇੱਧਰੋਂ ਬਾਦਸ਼ਾਹ ਨੇ ਜਿਹੜੇ ਛੇ ਆਨੇ ਸੰਧੀ ਹੋਈ ਸੀ, ਛੇ ਆਨੇ ਆਪ ਰੱਖਦਾ, ਚਾਰ ਆਨੇ ਜਿਹੜੇ ਸਨ ਉਹ ਖਾਲਸਾ ਪੰਥ ਨੂੰ ਚੌਥਾ ਹਿੱਸਾ ਜਿਹੜਾ ਹੈ ਉਹ ਦਿੱਤਾ ਜਾਂਦਾ। ਜਿੰਨਾ ਟੈਕਸ ਦਿੱਲੀ ਵਿਖੇ ਇਕੱਠਾ ਹੁੰਦਾ ਹੈ, ਚੌਥਾ ਹਿੱਸਾ ਜਿਹੜਾ ਸੀ ਉਹ ਖਾਲਸਾ ਪੰਥ ਨੂੰ ਆਉਂਦਾ। ਇਸ ਤਰ੍ਹਾਂ ਬਾਬਾ ਬਘੇਲ ਸਿੰਘ ਜੀ ਕਹਿਣ ਲੱਗੇ, ਇਹ ਵੀ ਸੰਧੀ ਦੇ ਵਿੱਚ ਲਿਖਿਆ ਗਿਆ ਕਿ ਗੁਰ ਅਸਥਾਨ ਜਿਨ੍ਹਾਂ ਤੇ ਮਸੀਤਾਂ ਉਸਰ ਚੁੱਕੀਆਂ ਹਨ, ਉਹ ਅਸਥਾਨ ਖਾਲਸਾ ਪੰਥ ਦੇ ਹਨ, ਗੁਰੂ ਸਾਹਿਬਾਨਾਂ ਦੇ ਹਨ। ਉਹ ਅਸਥਾਨਾਂ ਦੀ ਅਸੀਂ ਨਿਸ਼ਾਨਦੇਹੀ ਕਰਨੀ ਹੈ। ਔਰ ਇਹ ਸੰਧੀ ਦੇ ਵਿੱਚ ਲਿਖ ਕਰਕੇ ਕਾਰਜ ਜਿਹੜਾ ਸੀ ਸਰਦਾਰ ਬਘੇਲ ਸਿੰਘ ਨੇ ਆਰੰਭ ਕੀਤਾ ਹੈ। ਸਭ ਤੋਂ ਪਹਿਲਾਂ ਮਾਤਾ ਸਾਹਿਬ ਕੌਰ ਜੀ ਔਰ ਮਾਤਾ ਸੁੰਦਰ ਕੌਰ ਜੀ ਜਿੱਥੇ ਰਿਹਾ ਕਰਦੇ ਸਨ ਉਹ ਘਰ ਦੇ ਵਿੱਚ, ਕਿਉਂਕਿ ਬੜੀ ਭੀੜੀ ਥਾਂ ਸੀ, ਉਸ ਥਾਂ ਤੇ ਨਿਸ਼ਾਨਦੇਹੀ ਕਰਵਾ ਕਰਕੇ ਜਗ੍ਹਾ ਖੁੱਲ੍ਹੀ ਕਰਵਾਈ ਸਰਦਾਰ ਬਘੇਲ ਸਿੰਘ ਉਹਨਾਂ ਨੇ। ਜਿਵੇਂ ਇਹ ਦੇਵਰੇ ਜਿਹੜੇ ਸਨ ਇੱਥੇ ਉੱਚੇ ਥੜੇ ਬਣਾ ਕਰਕੇ ਪਾਵਨ ਅਸਥਾਨਾਂ ਦੀ ਨਿਸ਼ਾਨਦੇਹੀ ਹੋ ਰਹੀ ਹੈ। ਉਹ ਕਥਾ ਕਵੀ ਜੀ ਸਰਵਣ ਕਰਾਉਂਦੇ ਆਓ। ਰਸਨਾ ਔਰ ਮੁਖ ਦੀ ਪਵਿੱਤਰਤਾ ਲਈ ਆਖਣਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ,
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ। ਚੌਪਈ। ਹੁਤੀ ਸਾਹਿਬ ਦਈ ਔ ਸੁੰਦਰੀ ਮਾਤ।
ਮਾਤਾ ਸਾਹਿਬ ਕੌਰ ਔਰ ਮਾਤਾ ਸੁੰਦਰ ਕੌਰ ਜੀ।
ਗੁਰ ਪਤਨੀ ਸਭ ਜਗ ਬਿਖਿਆਤ।
ਸਾਰਾ ਜਗਤ ਜਾਣਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਮਹਿਲ ਸਨ ਦੋਨੋਂ ਮਾਤਾਵਾਂ।
ਸ੍ਰੀ ਹਰਿ ਕ੍ਰਿਸ਼ਨ ਸਮਾਧ ਆਦ ਜਹੀ।
ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਨੇ ਜਿੱਥੇ ਆਪਣੇ ਸਰੀਰ ਦਾ ਤਿਆਗ ਕੀਤਾ, ਜਮਨਾ ਦੇ ਕਿਨਾਰੇ ਗੁਰਦੁਆਰਾ ਬਾਲਾ ਸਾਹਿਬ, ਔਰ ਉਸ ਸਥਾਨ ਦੀ ਨਿਸ਼ਾਨਦੇਹੀ ਜਿਹੜੀ ਸੀ ਉਹ ਵੀ ਹੋਣੀ ਬਾਕੀ ਸੀ।
ਜਮਨਾ ਢਿਗ ਗੱਡੇ ਝੰਡੇ ਤ੍ਰੈ ਤਹੀ।
ਜਮਨਾ ਦੇ ਕੋਲ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਥਾਨ ਤੇ ਸਿੰਘਾਂ ਨੇ ਨਿਸ਼ਾਨ ਸਾਹਿਬ ਲਾਇਆ ਹੈ।
ਪੰਜਵੋ ਝੰਡੋ ਹਰਿ ਕ੍ਰਿਸ਼ਨ ਜੀ ਜਹ ਬਹੇ।
ਪੰਜਵਾਂ ਜਿਹੜਾ ਨਿਸ਼ਾਨ ਸੀ ਜਿੱਥੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਰਾਜਾ ਜੈ ਸਿੰਘ ਸਵਾਈ ਦੇ ਮਹਿਲਾਂ ਦੇ ਵਿੱਚ ਉਹ ਬੰਗਲਾ ਜਿੱਥੇ ਮਹਾਰਾਜੀਆਂ ਦੇ ਚਰਨ ਪਏ, ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਬਣ ਗਿਆ। ਉਸ ਪਾਵਨ ਸਥਾਨ ਦੀ ਵੀ ਜਿਹੜੀ ਨਿਸ਼ਾਨਦੇਹੀ ਸਰਦਾਰ ਬਘੇਲ ਸਿੰਘ ਨੇ ਕਰਵਾਈ ਹੈ।
ਸੁਗਮ ਭਾਂਤ ਪੰਜ ਡੇਹਰੇ ਭਏ।
ਔਰ ਇਹ ਜਿਹੜੇ ਪੰਜੇ ਅਸਥਾਨ ਸਨ, ਸਰਦਾਰ ਬਘੇਲ ਸਿੰਘ ਨੇ ਸਭ ਤੋਂ ਪਹਿਲਾਂ ਇਹ ਜਿਹੜਾ ਕਾਰਜ ਸੀ ਉਹ ਕੀਤਾ ਹੈ।
ਗੜ ਝੰਡੇ ਪੰਜ ਕੜਾਹ ਕਰ ਦਏ।
ਔਰ ਪੰਜੇ ਜਿਹੜੇ ਪਾਵਨ ਅਸਥਾਨ ਸਨ, ਪੰਜਾਂ ਤੇ ਨਿਸ਼ਾਨ ਸਾਹਿਬ ਲਾਇਆ ਗਿਆ ਔਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਵਰਤਾਈ ਗਈ ਹੈ।
ਹੁਤੀ ਤੇਗ ਬਹਾਦਰ ਜਾਗਾ ਦੋ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਦੋ ਪਾਵਨ ਅਸਥਾਨ, ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਔਰ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ, ਦੋਨੋਂ ਪਾਵਨ ਅਸਥਾਨਾਂ ਵਿਖੇ।
ਉੱਪਰ ਮਸੀਤ ਚਿਣ ਰਖੀ ਥੀ ਸੋ।
ਔਰ ਇੱਥੇ ਇਹਨਾਂ ਨੇ ਮਸੀਤਾਂ ਜਿਹੜੀਆਂ ਰਕਾਬਗੰਜ ਤਾਂ ਉਸੇ ਥਾਂ ਦੇ ਉੱਪਰ ਇਹਨਾਂ ਨੇ ਮਸੀਤ ਚਿਣੀ ਹੋਈ ਸੀ।
ਸਿੰਘ ਜੀ ਕਹਿਓ ਮਸੀਤ ਹੋਵੈ ਗੇਰ।
ਸਰਦਾਰ ਬਘੇਲ ਸਿੰਘ ਨੇ ਕਿਹਾ ਕਿ ਮਸੀਤ ਜਿਹੜੀ ਹੈ ਢਾਉਣੀ ਪਏਗੀ, ਤਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਸਥਾਨ ਜਿਹੜਾ ਹੈ ਉਹ ਪ੍ਰਗਟ ਹੋਏਗਾ, ਕਿਉਂਕਿ ਥੱਲੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਜਦੋਂ ਅਸਤ ਜਿਹੜੇ ਸਨ ਉਹ ਇਕੱਠੇ ਕੀਤੇ, ਇੱਕ ਗਾਗਰ ਵਿੱਚ ਪਾ ਕਰਕੇ ਥੱਲੇ ਦੱਬ ਦਿੱਤੇ ਸਨ, ਕਿਉਂਕਿ ਉਹ ਥੱਲੇ ਨਿਸ਼ਾਨੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਉੱਪਰ ਮਸੀਤ ਬਣ ਚੁੱਕੀ ਹੈ। ਬਾਬਾ ਬਘੇਲ ਸਿੰਘ ਜੀ ਕਹਿੰਦੇ ਵੀ ਇਹ ਜਿਹੜੀ ਮਸੀਤ ਹੈ ਗਿਰਾਉਣੀ ਪੈਣੀ ਹੈ।
ਤਉ ਡੇਹਰੋ ਬਣਾਵੇਂਗੇ ਫੇਰ।
ਫੇਰ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਸਥਾਨ ਇੱਥੇ ਦਿਉਰਾ ਬਣੇਗਾ।
ਦੋਹਰਾ। ਸੁਨ ਤੁਰਕਨ ਤਹਿ ਅਗ ਲੱਗੀ ਗਿਰਨ ਮਸੀਤਨ ਨਾਏ।
ਤੁਰਕਾਂ ਨੇ ਸੁਣਿਆ ਕਿ ਮਸੀਤ ਢਾਈ ਜਾਣੀ ਹੈ, ਸੁਣ ਕਰਕੇ ਅੱਗ ਲੱਗੀ ਹੈ ਤੁਰਕਾਂ ਨੂੰ। ਕਹਿਣ ਲੱਗੇ ਮਸੀਤ ਅਸੀਂ ਡੇਗਣ ਨਹੀਂ ਦਿਆਂਗੇ।
ਗੇਰ ਮਸੀਤੈ ਕਿਮ ਜੀਏ ਜਹ ਬੈਸ ਨਿਮਾਜ ਪੜਾਏ।
ਜਿੱਥੇ ਬਹਿ ਕੇ ਅਸੀਂ ਨਮਾਜ਼ ਪੜ੍ਹਦੇ ਹਾਂ ਮਸੀਤ ਕਿਵੇਂ ਗੇਰਨ ਦੇਈਏ, ਉੱਥੇ ਤਾਂ ਅਸੀਂ ਖੁਦਾ ਦਾ ਨਾਮ ਲੈਂਦੇ ਹਾਂ।
ਚੌਪਈ। ਮਿਲ ਸਭ ਤੁਰਕ ਗਏ ਸ਼ਾਹ ਕੋਲ।
ਸਾਰੇ ਤੁਰਕ ਜਿਹੜੇ ਸੀ ਇਕੱਠੇ ਹੋ ਕੇ ਬਾਦਸ਼ਾਹ ਕੋਲ ਗਏ ਹਨ।
ਸਭੀ ਮੁਲਾਣੇ ਸੱਦ ਲਏ ਬੋਲ।
ਕਾਜੀ ਮੁਲਾਣੇ ਜਿਹੜੇ ਸੀ ਉਹ ਵੀ ਸੱਦ ਲਏ ਗਏ ਹਨ।
ਭਇਓ ਕਾਫਰ ਕਾਫਰ ਕਹਿ ਅਬ ਪਤਸ਼ਾਹੇ।
ਬਾਦਸ਼ਾਹ ਨੂੰ ਕਹਿਣ ਲੱਗੇ ਕਿ ਤੂੰ ਵੀ ਕਾਫਰ ਹੋ ਗਿਆ ਹੈ, ਕਿ ਆਪਣੀ ਹੀ ਮਸੀਤ ਜਿਹੜੀ ਹੈ ਢਾਉਣ ਵਾਸਤੇ ਤਿਆਰ ਹੋ ਗਏ। ਕਹਿਣ ਲੱਗੇ ਤੂੰ ਵੀ ਉਹਨਾਂ ਦੇ ਨਾਲ ਰਲ ਕੇ ਕਾਫਰ ਬਣ ਗਿਆ ਹੈ,
ਆਖੇ ਮਸੀਤ ਦੋਏ ਦੇਹੋ ਗਿਰਾਏ।
ਔਰ ਹੁਕਮ ਤਾਂ ਤੂੰ ਹੀ ਦਿੱਤਾ ਹੈ ਕਿ ਦੋਨਾਂ ਮਸੀਤਾਂ ਨੂੰ ਢਾਹ ਦੇਣਾ ਕਰੋ।
ਹਮ ਜੀਵਤ ਕੇ ਮਸੀਤ ਗਿਰਨ ਦੇਹ।
ਜਿੰਨੀ ਦੇਰ ਅਸੀਂ ਜਿਉਂਦੇ ਹਾਂ, ਸਾਡੇ ਜਿਉਂਦੇ ਜੀ ਤਾਂ ਮਸੀਤ ਜਿਹੜੀ ਆ ਉਹ ਗਿਰੇਗੀ ਨਹੀਂ, ਨਾ ਹੀ ਅਸੀਂ ਗਿਰਨ ਦਿਆਂਗੇ।
ਬਿਨਾ ਦਿੱਲੀ ਕਰਵਾਏ ਥੇ।
ਔਰ ਕਿਉਂਕਿ ਜੇ ਮਸੀਤਾਂ ਗਿਰਨਗੀਆਂ ਫਿਰ ਸਾਰੀ ਦਿੱਲੀ ਜਿਹੜੀ ਆ ਉਹ ਅਸੀਂ ਥੇਹ ਕਰ ਦਿਆਂਗੇ।
ਸ਼ਾਹ ਕਹੀ ਤੁਮ ਅੱਗੇ ਨ ਕਹੀ।
ਬਾਦਸ਼ਾਹ ਕਹਿਣ ਲੱਗਿਆ ਵੀ ਜਦੋਂ ਸਰਦਾਰ ਬਘੇਲ ਸਿੰਘ ਦੇ ਨਾਲ ਸੰਧੀ ਹੋਈ ਹੈ, ਸਾਰੀਆਂ ਗੱਲਾਂ ਜਿਹੜੀਆਂ ਸਨ ਬੇਗਮ ਸਿਮਰੋ ਨੂੰ ਸਭਾ ਦੇ ਵਿੱਚ ਬੁਲਾ ਕਰਕੇ ਲਿਖੀਆਂ ਗਈਆਂ। ਕਾਜੀ ਮੁਲਾਣਿਆਂ ਨੂੰ ਕਿਹਾ ਵੀ ਉਦੋਂ ਵੀ ਤੁਸੀਂ ਵਿੱਚ ਬੈਠੇ ਸੀ ਸਭਾ ਦੇ, ਉਦੋਂ ਕਿਉਂ ਨਹੀਂ ਬੋਲੇ ਤੁਸੀਂ? ਜਦੋਂ ਇਹ ਸਾਰੀ ਲਿਖਤ ਹੋਈ ਹੈ, ਸੰਧੀ ਦੇ ਵਿੱਚ ਇਹ ਗੱਲਾਂ ਲਿਖੀਆਂ ਗਈਆਂ ਨੇ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਦੱਸਣਾ ਸੀ।
ਹਮ ਲਈ ਦਿਖਾਏ ਅਬ ਔਖੀ ਭਈ।
ਹੁਣ ਤਾਂ ਅਸੀਂ ਲਿਖਤ ਜਿਹੜੀ ਆ ਉਹ ਕਰਵਾ ਲਈ ਹੈ, ਕਿਉਂਕਿ ਸਰਦਾਰ ਬਘੇਲ ਸਿੰਘ ਨੇ ਕਿਹਾ ਸੀ ਕਿ ਸੱਤ ਅਸਥਾਨ ਹਨ ਗੁਰੂ ਸਾਹਿਬਾਨਾਂ ਦੇ, ਸੱਤੇ ਅਸਥਾਨ ਜਿਹੜੇ ਹਨ ਉਹ ਅਸਥਾਨ ਅਸੀਂ ਬਣਾਉਣੇ ਹਨ। ਔਰ ਇਹ ਬਾਦਸ਼ਾਹ ਦੇ ਕੋਲੋਂ ਲਿਖਤੀ ਰੂਪ ਵਿੱਚ ਲਿਆ ਗਿਆ, ਕਿਉਂਕਿ ਮੁੱਕਰ ਬੜੀ ਛੇਤੀ ਜਾਂਦੇ ਹਨ, ਇਸ ਕਰਕੇ ਕਿਉਂਕਿ ਮੁੱਕਰ ਨਾ ਜਾਏ, ਸੰਧੀ ਦੇ ਵਿੱਚ ਸਰਦਾਰ ਬਘੇਲ ਸਿੰਘ ਨੇ ਲਿਖਤ ਕਰਵਾਈ ਸੀ। ਬਾਦਸ਼ਾਹ ਕਹਿੰਦਾ ਵੀ ਜਦੋਂ ਗੱਲ ਲਿਖੀ ਗਈ ਹੈ, ਹੁਣ ਤਾਂ ਸੰਧੀ ਹੋ ਚੁੱਕੀ ਹੈ, ਹੁਣ ਮੈਂ ਕੁਝ ਨਹੀਂ ਕਰ ਸਕਦਾ।
ਜੋ ਹਮ ਲਿਖਤ ਚਾਹੈ ਅਬ ਮੋੜੀ।
ਜੇ ਹੁਣ ਅਸੀਂ ਲਿਖਤ ਮੋੜਾਂਗੇ, ਕਿਉਂਕਿ ਬਹਿ ਕਰਕੇ ਸਭਾ ਦੇ ਵਿੱਚ ਸਾਰੀ ਗੱਲ ਜਿਹੜੀ ਹੈ ਉਹ ਤਰਤੀਬ ਬਾਜ ਲਿਖੀ ਗਈ, ਸਭਨਾਂ ਨੇ ਮੰਨ ਲਈ ਹੈ। ਹੁਣ ਅਸੀਂ ਲਿਖਤ ਕਿਵੇਂ ਮੋੜ ਦਿਆਂਗੇ?
ਬਘੇਲ ਸਿੰਘ ਸੋ ਹੈ ਜਾਏ ਤੋੜ ਵਿਛੋੜੀ।
ਬਘੇਲ ਸਿੰਘ ਦੇ ਨਾਲ ਫਿਰ ਸਾਡਾ ਤੋੜ ਵਿਛੋੜਾ ਹੋ ਜਾਣਾ, ਕਿਉਂਕਿ ਸੰਧੀ ਜਿਹੜੀ ਕੀਤੀ ਹੋਈ ਹੈ ਫਿਰ ਸਾਡਾ ਵਿਗਾੜ ਪਵੇਗਾ,
ਬੇਰਾ ਪਾਉ ਕੋ ਚੱਕ ਹਮ ਦੇਸ਼ ਮਾਹੇ।
ਫਿਰ ਅਸੀਂ ਇੱਥੇ ਨਹੀਂ ਰਹਿ ਪਾਵਾਂਗੇ, ਨਾ ਹੀ ਤੁਸੀਂ ਰਹਿ ਪਾਵੋਗੇ, ਕਿਉਂਕਿ ਉਹਨਾਂ ਨੇ ਆ ਕਰਕੇ ਫਿਰ ਪੂਰੀ ਦਿੱਲੀ ਤੇ ਹੱਲਾ ਕਰ ਦੇਣਾ ਹੈ।
ਹਮ ਕੋਲ ਕਸਮ ਤੇ ਝੂਠੇ ਪਾਹੇ।
ਜਿਹੜਾ ਕੌਲ ਇਕਰਾਰ ਅਸੀਂ ਕੀਤਾ ਹੈ ਫਿਰ ਉਹਦੇ ਤੋਂ ਵੀ ਮੈਂ ਝੂਠਾ ਪਵਾਂਗਾ ਜੇ ਹੁਣ ਮੁੱਕਰਦਾ ਹਾਂ, ਕਿਉਂਕਿ ਪਹਿਲਾਂ ਸਾਰੀ ਗੱਲ ਲਿਖਤੀ ਰੂਪ ਵਿੱਚ ਲਿਖੀ ਜਾ ਚੁੱਕੀ ਹੈ।
ਵਹਿ ਤੁਰਤ ਦੇਵੈ ਮੁਲਕ ਉਜਾੜ।
ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਬਾਦਸ਼ਾਹ ਮੁੱਕਰ ਗਿਆ, ਸਾਰਾ ਮੁਲਕ ਜਿਹੜਾ ਹੈ ਪੰਥ ਨੇ ਉਜਾੜ ਦੇਣਾ ਹੈ।
ਕਿਆ ਜਾਣੈ ਲੈ ਦਿੱਲੀ ਹੀ ਮਾਰ।
ਔਰ ਉਹਨਾਂ ਨੇ ਫਿਰ ਸਾਰੀ ਦਿੱਲੀ ਲੁੱਟ ਕੇ ਲੈ ਜਾਣੀ, ਸਾਰੀ ਦਿੱਲੀ ਤੇ ਹੱਲਾ ਕਰ ਦੇਣਾ ਹੈ।
ਹਮਕੋ ਤੁਮ ਖਰਾਬ ਕਰਵਾਵੋ।
ਕਿਉਂ ਤੁਸੀਂ ਸਾਡਾ ਬਘੇਲ ਸਿੰਘ ਦੇ ਨਾਲ ਵਿਗਾੜ ਕਰਾਉਣਾ ਚਾਹੁੰਦੇ ਹੋ?
ਦੋ ਜਹਾਨੋ ਹਮੈ ਗਵਾਵੋ।
ਦੋ ਜਹਾਨਾਂ ਦੇ ਵਿੱਚ ਕਿਤੇ ਵੀ ਮੈਨੂੰ ਥਾਂ ਨਹੀਂ ਮਿਲਣੀ, ਕਿਉਂਕਿ ਇੱਥੇ ਜਦੋਂ ਕੋਈ ਕੀਤਾ ਹੋਇਆ ਇਕਰਾਰ ਮੁੱਕਰ ਜਾਏ, ਇਸ ਦੁਨੀਆ ਦੇ ਵਿੱਚ ਝੂਠਾ ਪੈਂਦਾ ਹੈ ਔਰ ਅੱਗੇ ਦਰਗਾਹ ਦੇ ਵਿੱਚ ਵੀ ਉਹਨੂੰ ਥਾਂ ਨਹੀਂ ਮਿਲਦੀ।
ਦੋਹਰਾ। ਸਿੰਘ ਜੀ ਸਮਝਿਓ ਧੌਰ ਤਬ ਤੁਰਕ ਭਏ ਸੁ ਦੰਗੇਦਾਰ।
ਤੁਰਕ ਜਿਹੜੇ ਸੀ ਉਹ ਕਹਿਣ ਲੱਗੇ ਵੀ ਅਸੀਂ ਤਾਂ ਨਹੀਂ ਮਸੀਤ ਢਾਉਣ ਦੇਣੀ। ਉਧਰੋਂ ਬਾਦਸ਼ਾਹ ਬਾਦਸ਼ਾਹ ਕਹਿੰਦਾ ਵੀ ਮੈਂ ਤਾਂ ਹੁਣ ਮੁੱਕਰਾਂਗਾ ਨਹੀਂ, ਕਿਉਂਕਿ ਮੈਂ ਸਰਦਾਰ ਬਘੇਲ ਸਿੰਘ ਦੇ ਨਾਲ ਲਿਖਤੀ ਰੂਪ ਦੇ ਵਿੱਚ ਇਹ ਜ਼ੁਬਾਨ ਕਰ ਚੁੱਕਾ ਹਾਂ। ਇਸ ਕਰਕੇ ਬਘੇਲ ਸਿੰਘ ਨੇ ਆਪਣਾ ਕੰਮ ਕਰਨਾ ਹੈ। ਹੁਣ ਤਾਂ ਮਸੀਤ ਜਿਹੜੀ ਉਹ ਢਾਈ ਜਾਣੀ ਹੈ।
ਅਬ ਕਿਛ ਮਸਟ ਸੁ ਮਾਰੀਏ ਫਿਰ ਲੈਂਗੇ ਸਵਾਰ।
ਔਰ ਕਹਿੰਦੇ ਹੁਣ ਤਾਂ ਇਹ ਗੱਲ ਜਿਹੜੀ ਹੈ ਉਸੇ ਤਰ੍ਹਾਂ ਹੀ ਹੋਏਗੀ, ਬਾਅਦ ਦੇ ਵਿੱਚ ਫਿਰ ਦੇਖਿਆ ਜਾਏਗਾ, ਬਾਅਦ ਵਿੱਚ ਤੁਸੀਂ ਫੇਰ ਮਸੀਤ ਬਣਾ ਸਕਦੇ ਹੋ, ਇੱਕ ਵਾਰ ਤਾਂ ਢਾਉਣੀ ਪਏਗੀ।
ਚੌਪਈ ਤੋ ਸਿੰਘ ਜੀ ਸਭ ਪੰਥ ਬੁਲਾਇਓ।
ਤੋ ਉੱਧਰੋਂ ਬਾਦਸ਼ਾਹ ਕਹਿਣ ਲੱਗਿਆ ਵੀ ਇਹ ਜਿਹੜੇ ਆਗੂ ਹੋ ਕਰਕੇ ਮੂਹਰੇ ਆ ਰਹੇ ਹਨ, ਇਹਨਾਂ ਨੂੰ ਥੋੜ੍ਹਾ ਜਿਹਾ ਰੰਗ ਦਿਖਾਉਣਾ ਪੈਣਾ। ਇਸ ਕਰਕੇ ਬਘੇਲ ਸਿੰਘ ਨੇ ਫਿਰ ਸਾਰੇ ਸਿੰਘਾਂ ਨੂੰ ਬੁਲਾਇਆ ਹੈ।
ਦਿੱਲੀ ਗਿਰਦੈ ਤੁਰਤ ਝਾਕੋ ਲਵਾਇਓ।
ਦਿੱਲੀ ਦੇ ਆਲੇ ਦੁਆਲੇ ਸਿੰਘ ਜਿਹੜੇ ਸੀ ਉਹ ਫਿਰ ਘੋੜਿਆਂ ਤੇ ਸਵਾਰ ਹੋ ਕਰਕੇ ਫਿਰਦੇ ਹਨ।
ਜਿਨ ਜਿਨ ਥੀ ਬਹੁ ਹੁਜਤ ਕਰੀ।
ਜਿਹੜੇ ਜਿਹੜੇ ਮੂਹਰੇ ਵੱਡੇ ਆਗੂ ਬਣੇ ਸਨ, ਕਹਿੰਦੇ ਸੀ ਵੀ ਅਸੀਂ ਤਾਂ ਮਸੀਤ ਨਹੀਂ ਢਾਉਣ ਦੇਣੀ।
ਜਾਂ ਫਿਰ ਸਾਰੀ ਦਿੱਲੀ ਜਿਹੜੀ ਆ ਉਹ ਢਾਈ ਜਾਏਗੀ, ਦਿੱਲੀ ਥੇਹ ਬਣੇਗੀ। ਚਾਰ ਪੰਜ ਜਿਹੜੇ ਮੋਹਤਬਰ ਸਨ।
ਮੁਲਕ ਉਨੈ ਲੁੱਟਿਓ ਤਿਸ ਘਰੀ।
ਔਰ ਸਿੰਘਾਂ ਨੇ ਫਿਰ ਉਹਨਾਂ ਦੇ ਘਰਾਂ ਦੇ ਵਿੱਚ ਜਿੱਥੇ ਜਿੱਥੇ ਦੇ ਉਹ ਚੌਧਰੀ ਸਨ, ਉਹ ਇਲਾਕਾ ਜਿਹੜਾ ਸੀ ਫਿਰ ਸਿੰਘਾਂ ਨੇ ਲੁੱਟ ਲਿਆ ਹੈ।
ਜੇ ਉਹ ਆਏ ਹੋਏ ਮਿੰਨਤਦਾਰ।
ਫਿਰ ਹੱਥ ਜੋੜ ਕੇ ਆਪ ਹੀ ਉਹ ਮਿੰਨਤਾਂ ਕਰਨ ਲੱਗ ਪਏ, ਖਾਲਸਾ ਜੀ ਜਿਵੇਂ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਕਰਨਾ ਚਾਹੁੰਦੇ ਉਸੇ ਤਰ੍ਹਾਂ ਹੀ ਕਰ ਲੈਣਾ ਕਰੋ।
ਉਸ ਮੁਲਕੋਂ ਦਏ ਸਿੰਘ ਨਿਕਾਰ।
ਫਿਰ ਸਰਦਾਰ ਬਘੇਲ ਸਿੰਘ ਨੇ ਕਿਹਾ ਵੀ ਖਾਲਸਾ ਜੀ ਹੁਣ ਵਾਪਸ ਆ ਜਾਣਾ ਕਰੋ। ਹੁਣ ਇਹਨਾਂ ਦੀ ਸੁਰਤ ਟਿਕਾਣੇ ਆ ਗਈ, ਹੁਣ ਇਹਨਾਂ ਨੂੰ ਸਮਝ ਆ ਗਈ ਹੈ ਇਹ ਜਿਹੜਾ ਥਾਂ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਹੈ। ਰਾਇਸੀਨਾ ਨਗਰ ਜਿਹੜਾ ਸੀ ਬਾਬਾ ਲੱਖੀ ਸ਼ਾਹ ਵਣਜਾਰਾ ਦਾ ਵਸਾਇਆ ਹੋਇਆ ਪਿੰਡ, ਇਸ ਕਰਕੇ ਗੁਰੂ ਕੇ ਸਿੱਖ ਦਾ ਘਰ ਸੀ ਔਰ ਉਸ ਘਰ ਤੇ ਹੀ ਇਹਨਾਂ ਨੇ ਕਬਜ਼ਾ ਕਰਕੇ ਉੱਥੇ ਮਸੀਤ ਉਸਾਰ ਦਿੱਤੀ, ਕਿਉਂਕਿ ਘਰ ਤਾਂ ਗੁਰੂ ਕੇ ਸਿੱਖ ਦਾ ਹੈ। ਭਾਈ ਲੱਖੀ ਸ਼ਾਹ ਵਣਜਾਰਾ ਦਾ ਘਰ ਸੀ, ਉਹਨੇ ਆਪਣੇ ਘਰ ਦੇ ਵਿੱਚ ਅੱਗ ਲਾਈ ਸੀ, ਗੁਰੂ ਸਾਹਿਬ ਜੀ ਦਾ ਧੜ ਸੰਸਕਾਰ ਕੀਤਾ ਔਰ ਉੱਥੇ ਹੀ ਅਸਥ ਜਿਹੜੇ ਸੀ ਮਹਾਰਾਜ ਜੀਆਂ ਦੇ ਗਾਗਰ ਵਿੱਚ ਪਾ ਕਰਕੇ ਉੱਥੇ ਨਿਸ਼ਾਨੀ ਜਿਹੜੀ ਸੀ ਉਹ ਰੱਖ ਦਿੱਤੀ, ਦੱਬ ਦਿੱਤੀ। ਘਰ ਗੁਰ ਸਿੱਖ ਦਾ ਹੈ, ਕਬਜ਼ਾ ਜਿਹੜਾ ਸੀ ਉਹ ਦੁਸ਼ਟਾਂ ਨੇ ਕਰ ਲਿਆ, ਤੁਰਕਾਂ ਨੇ ਉੱਥੇ ਮਸੀਤ ਬਣਾ ਦਿੱਤੀ। ਜਦੋਂ ਫਿਰ ਸਿੰਘਾਂ ਨੇ ਦੋ ਹੱਥ ਦਿਖਾਏ, ਇਹਨਾਂ ਦੇ ਘਰਾਂ ਦੇ ਵਿੱਚ ਹੱਲਾ ਕੀਤਾ, ਫਿਰ ਹੱਥ ਜੋੜ ਕੇ ਕਹਿਣ ਲੱਗੇ, ਖਾਲਸਾ ਜੀ ਜਿਵੇਂ ਤੁਹਾਡੀ ਰਜ਼ਾ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਕਰ ਲੈਣਾ ਕਰੋ।
ਇਸੀ ਭਾਂਤ ਸਭ ਅਰਥੀ ਭਏ।
ਔਰ ਇਸੇ ਪ੍ਰਕਾਰ ਹੱਥ ਜੋੜ ਕੇ ਫਿਰ ਸਾਰੇ ਸਰਦਾਰ ਬਘੇਲ ਸਿੰਘ ਜੀ ਦੇ ਅੱਗੇ ਅਰਜ਼ ਕਰਨ ਲੱਗੇ ਹਨ।
ਲਿਖਾਏ ਸਭਨ ਤੇ ਕਾਗਜ ਲਏ।
ਔਰ ਫਿਰ ਕਾਗਜ਼ ਜਿਹੜੇ ਸੀ ਇਹਨਾਂ ਤੋਂ ਲਿਖਤ ਪੜਤ ਜਿਹੜੀ ਸੀ ਸਾਰੀ ਹੋ ਗਈ। ਜਿਹੜੇ ਕਹਿੰਦੇ ਸੀ ਮਸੀਤ ਨਹੀਂ ਅਸੀਂ ਢਾਉਣ ਦੇਣੀ, ਉਹਨਾਂ ਤੋਂ ਵੀ ਸਰਦਾਰ ਬਘੇਲ ਸਿੰਘ ਜੀ ਨੇ ਲਿਖਤੀ ਰੂਪ ਵਿੱਚ ਲੈ ਲਿਆ ਹੈ।
ਜਿਨ ਕੋ ਹੁਤੋ ਨ ਮੁਲਕ ਜਗੀਰ।
ਜਿਨ੍ਹਾਂ ਦੇ ਕੋਲ ਕੋਈ ਮੁਲਕ ਜਾਂ ਜਗੀਰ ਨਹੀਂ ਹੈ,
ਉਨ ਤੈ ਦਰਬ ਕੀਏ ਤਾਬੈ ਗੀਰ।
ਔਰ ਉਹਨਾਂ ਨੇ ਹੀ ਫਿਰ ਸਰਦਾਰ ਬਘੇਲ ਸਿੰਘ ਜੀ ਨੂੰ ਬਹੁਤ ਸਾਰਾ ਧਨ ਜਿਹੜਾ ਸੀ ਖਾਲਸਾ ਪੰਥ ਨੂੰ ਦਿੱਤਾ। ਔਰ ਜਿਹੜੇ ਕਹਿੰਦੇ ਸੀ ਮਸੀਤ ਸਾਡੀ ਹੈ, ਬਾਦਸ਼ਾਹ ਨੂੰ ਕਹਿ ਕੇ ਉਹਨਾਂ ਨੂੰ ਦਿੱਲੀ ਦੇ ਵਿੱਚੋਂ ਵੱਖਰੀ ਜਗੀਰ ਦੇ ਕੇ ਹੋਰ ਥਾਂ ਤੇ ਉਹਨਾਂ ਨੂੰ ਭੇਜ ਦਿੱਤਾ ਗਿਆ ਹੈ।
ਕਿਸੈ ਲੜਾਈ ਕਿਸ ਵਿਚੇ ਪੜਾਏ।
ਕਈਆਂ ਨੂੰ ਫਿਰ ਸਿੰਘਾਂ ਨੇ ਲੜ ਕੇ ਸੋਧਾ ਲਾਇਆ, ਜਿਹੜੇ ਜ਼ਿਆਦਾ ਅੜਦੇ ਸਨ ਉਹਨਾਂ ਦੇ ਨਾਲ ਫਿਰ ਲੜਾਈ ਵੀ ਕਰਨੀ ਪਈ ਹੈ।
ਕਿਸੈ ਬੰਦ ਕਿਸ ਦੇਹ ਛੁਡਾਏ।
ਕਈਆਂ ਨੂੰ ਬੰਨ੍ਹ ਲਿਆ ਖਾਲਸਾ ਪੰਥ ਨੇ, ਕਈਆਂ ਨੂੰ ਛੱਡ ਦਿੱਤਾ ਹੈ।
ਪਾੜ ਝੀੜ ਲੀਰਾਂ ਕਰ ਦਏ।
ਔਰ ਇਹ ਜਿਹੜੇ ਕਾਜੀ ਮੁਲਾਣੇ ਸਨ, ਇਹਨਾਂ ਨੂੰ ਅੱਡੋ ਪਾਟ ਕਰ ਦਿੱਤਾ ਸਾਰਿਆਂ ਨੂੰ, ਸਾਰੇ ਖਿੰਡ ਪੁੰਡ ਗਏ ਹਨ। ਜਿਨ੍ਹਾਂ ਦੀ ਕਮਿਊਨਿਟੀ ਬਣੀ ਹੋਈ ਸੀ, ਜਿਹੜੇ ਕਹਿੰਦੇ ਸਾਡੀ ਯੂਨੀਅਨ ਹੈ, ਸਾਡਾ ਇਕੱਠ ਹੈ, ਸਾਰਾ ਹੀ ਸਿੰਘਾਂ ਨੇ ਖਿੰਡਾ ਦਿੱਤਾ ਹੈ। ਸਭ ਵੱਖਰੋ ਵੱਖਰੇ ਹੋ ਗਏ, ਅੱਡੋ ਪਾਟ ਹੋ ਗਏ ਹਨ।
ਹੱਥ ਸਭਨ ਕੇ ਲਿਖਾਏ ਕੱਟ ਲਏ।
ਲਿਖਤੀ ਰੂਪ ਦੇ ਵਿੱਚ ਸਭਨਾਂ ਦੇ ਹੱਥ ਜਿਹੜੇ ਸੀ ਸਰਦਾਰ ਬਘੇਲ ਸਿੰਘ ਨੇ ਵੱਢ ਦਿੱਤੇ ਹਨ।
ਕਿਸੈ ਖੁਆਏ ਕਿਸ ਦਿਵਾਵੈ ਜਗੀਰ।
ਕਈਆਂ ਨੂੰ ਬਾਦਸ਼ਾਹ ਦੇ ਕੋਲੋਂ ਜਗੀਰ ਜਿਹੜੀ ਸੀ ਉਹ ਦਵਾ ਦਿੱਤੀ ਹੈ
ਲਿਖਤ ਲਿਖਾਈ ਇਸ ਤਤਬੀਰ।
ਔਰ ਲਿਖਤੀ ਰੂਪ ਦੇ ਵਿੱਚ ਇਹਨਾਂ ਦੇ ਕੋਲੋਂ ਲਿਖਾ ਲਿਆ। ਰਾਇਸੀਨਾ ਨਗਰ ਦੀ ਇਹ ਜਿਹੜੀ ਜ਼ਮੀਨ ਹੈ, ਕਿਉਂਕਿ ਪਾਰਲੀਮੈਂਟ ਵੀ ਇੱਥੇ ਹੀ ਬਣੀ ਹੋਈ, ਸਰਕਾਰੀ ਜਿਹੜੇ ਦਫ਼ਤਰ ਹਨ ਇੱਥੇ ਉਸਰੇ ਹੋਏ, ਔਰ ਇਹਦਾ ਜਿਹੜਾ ਕਹਿਣ ਲੱਗੇ ਲੀਜ ਲੀਗ ਤੇ ਜਿਹੜਾ ਠੇਕਾ ਹੈ ਉਹ ਵੀ ਗੁਰੂ ਘਰ ਨੂੰ ਆਉਂਦਾ ਹੈ। ਜਿਹੜੀ ਦਿੱਲੀ ਦੀ ਕਮੇਟੀ ਹੈ ਉਹਨੂੰ ਅੱਜ ਤੱਕ ਜਿਹੜਾ ਹੈ, ਕਿਉਂਕਿ ਸੌ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ, ਫਿਰ ਦੁਬਾਰਾ ਜਿਹੜੀ ਲਿਖਤੀ ਰੂਪ ਸੀ, ਜਿੰਨੀ ਰਕਾਬਗੰਜ ਸਾਹਿਬ ਦੇ ਨਾਲ ਲੱਖੀ ਸ਼ਾਹ ਵਣਜਾਰਾ ਜੀ ਦੀ ਜਿੰਨੀ ਇਹ ਥਾਂ ਸੀ ਰਾਇਸੀਨਾ ਪਿੰਡ ਦੇ ਵਿੱਚ, ਸਾਰੀ ਉਹਨਾਂ ਦੇ ਨਾਮ ਬੋਲਦੀ ਹੈ, ਅੱਜ ਵੀ ਉਹਨਾਂ ਦੇ ਨਾਮ ਹੀ ਬੋਲਦੀ ਹੈ ਭਾਈ ਲੱਖੀ ਸ਼ਾਹ ਵਣਜਾਰਾ ਜੀ। ਔਰ ਇਹਦਾ ਜਿਹੜਾ ਜਿੰਨਾ ਠੇਕਾ ਬਣਦਾ ਹੈ, ਦਿੱਲੀ ਸਰਕਾਰ ਜਿਹੜੀ ਹੈ ਉਹ ਫਿਰ ਗੁਰੂ ਘਰ ਨੂੰ ਦਿੰਦੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦਾ ਠੇਕਾ ਜਿਹੜਾ ਹੈ ਅੱਜ ਵੀ ਆਉਂਦਾ ਹੈ। ਇਸ ਕਰਕੇ ਇਹ ਜਿਹੜੀ ਨਿਸ਼ਾਨਦੇਹੀ ਹੈ ਇਹ ਸਾਰੀ ਖਾਲਸਾ ਪੰਥ ਦੀ ਦੇਣ ਹੈ। ਸਰਦਾਰ ਬਘੇਲ ਸਿੰਘ ਹੋਣਾ ਨੇ ਸਾਰਾ ਜਿਹੜਾ ਇਹ ਨਿਸ਼ਾਨਦੇਹੀ ਕਰਵਾ ਕਰਕੇ ਉਹ ਥਾਂ ਜਿਹੜੀ ਸੀ ਇਹਨਾਂ ਕਾਜੀ ਮੁਲਾਣਿਆਂ ਪਾਸੋਂ ਜਿੱਥੇ ਮਸੀਤਾਂ ਉਸਰ ਚੁੱਕੀਆਂ ਸਨ, ਉਹ ਮਸੀਤਾਂ ਢਾਹ ਕਰਕੇ ਫੇਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਪਵਿੱਤਰ ਅਸਥਾਨ ਜਿਹੜਾ ਸੀ ਇੱਥੇ ਬਣਾਇਆ ਗਿਆ। ਜਿਵੇਂ ਗੁਰੂ ਘਰਾਂ ਦੀ ਨਿਸ਼ਾਨਦੇਹੀ ਰਕਾਬਗੰਜ ਸਾਹਿਬ ਤੋਂ ਬਾਅਦ ਫਿਰ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਵਿਖੇ, ਕਿਉਂਕਿ ਉਹ ਵੀ ਥੋੜ੍ਹਾ ਜਿਹਾ ਥਾਂ ਜਿਹੜਾ ਸੀ ਉਹ ਨਜ਼ਰ ਆਉਂਦਾ ਹੈ, ਜਿਸ ਥੜੇ ਤੇ ਬਹਿ ਕਰਕੇ ਸਤਿਗੁਰਾਂ ਨੇ ਇਸ਼ਨਾਨ ਕੀਤਾ ਔਰ ਜਿੱਥੇ ਮਹਾਰਾਜੀਆਂ ਦਾ ਸੀਸ ਜਿਹੜਾ ਸੀ ਧੜ ਦੇ ਨਾਲੋਂ ਅਲੱਗ ਹੋਇਆ, ਉੱਥੇ ਵੀ ਮਸੀਤ ਬਣੀ ਹੋਈ ਹੈ, ਕੰਧ ਬਿਲਕੁਲ ਨਾਲ ਲੱਗਦੀ ਸੀ ਥੜੇ ਦੇ। ਉਹ ਫਿਰ ਇਹ ਵੀ ਮਸੀਤ ਜਿਹੜੀ ਸੀ ਇਹਦੀਆਂ ਕੰਧਾਂ ਢਾਈਆਂ ਗਈਆਂ, ਉੱਥੇ ਪਵਿੱਤਰ ਜਿਹੜਾ ਅਸਥਾਨ ਸੀ ਸਰਦਾਰ ਬਘੇਲ ਸਿੰਘ ਨੇ ਬਣਵਾਇਆ।
ਕੱਲ੍ਹ ਦੇ ਪ੍ਰਕਰਨ ਵਿੱਚ ਆਪਾਂ ਇਹ ਪ੍ਰਸੰਗ ਸਰਵਣ ਕਰਾਂਗੇ। ਮਹਾਨ ਉੱਤਮ ਜਸ ਜੋ ਸਰਵਣ ਕੀਤਾ ਹੈ, ਮਨ ਵਿੱਚ ਵਸਾਈਏ, ਹਿਰਦੇ ਅੰਦਰ ਧਾਰਨ ਕਰੀਏ। ਸਤਿਗੁਰੂ ਜੀ ਰਹਿਮਤ ਕਰਨ, ਸਭਨਾਂ ਦੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਸੱਤਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਐਸੇ ਗੁਰ ਕਉ ਬਲ ਬਲ ਜਾਈਐ, ਐਸੇ ਗੁਰ ਕਉ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕਉ ਬਲ ਬਲ ਜਾਈਐ, ਐਸੇ ਗੁਰ ਕਉ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ।
ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ।
ਐਸੇ ਗੁਰ ਕਉ ਬਲ ਬਲ ਜਾਈਐ, ਐਸੇ ਗੁਰ ਕਉ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੇ ਅਚੁੱਤ ਹੇ ਪਾਰ ਬ੍ਰਹਮ,
ਅਬਿਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਨ ਹਾਰ,
ਹੇ ਸੰਤਾਂ ਕੈ ਸਦਾ ਸੰਗ,
ਨਿਧਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਪਾਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸ ਉਤਰੇ ਪਾਰ,
ਜੋ ਸ਼ਰਧਾ ਕਰ ਸੇਵੰਦੇ।
ਗੁਰ ਪਾਰ ਉਤਾਰਨ ਹਾਰ।
ਸਗਲ ਦੁਆਰ ਕਉ ਛਾੜ ਕੈ,
ਗਹਿਓ ਤੁਹਾਰੋ ਦੁਆਰ,
ਬਾਹੇ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਸਗਲ ਦੁਆਰ ਕਉ ਛਾੜ ਕੈ,
ਗਹਿਓ ਤੁਹਾਰੋ ਦੁਆਰ,
ਬਾਹੇ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।